ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਬਹੁਤ ਸਾਰੀਆਂ ਭੈਣਾਂ ਦੀ ਕੁਐਰੀ ਸੀਗੀਆਂ, ਬਹੁਤ ਸਾਰੇ ਕੁਐਸਚਨ ਸੀਗੇ ਭੈਣਾਂ ਦੇ, ਤੇ ਉਹ ਤਾਂ ਆਪਾਂ ਬਾਅਦ ਚ ਜਵਾਬ ਦੇਵਾਂਗੇ। ਤੇ ਅੱਜ ਆਪਣਾ ਵਲੌਗ ਹੈਗਾ ਚਾਹ ਤੇ। ਜੇ ਤੁਸੀਂ ਚਾਹ ਪੀਣ ਦੇ ਸ਼ੌਕੀਨ ਹੋ ਤੇ ਚਾਹ ਨੂੰ ਬਣਾਇਆ ਕਿਵੇਂ ਜਾਵੇ। ਚਾਹ ਤਾਂ ਸਾਰੇ ਪੀਂਦੇ ਹਾਂ ਜੀ ਆਪਾਂ। ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਿਹੜੀ, ਉਹ ਚਾਹ ਘਟੀ ਹੋਈ ਆ ਪੀਣੀ, ਉਹ ਨਹੀਂ ਪੀਂਦੇ ਹੈਗੇ। ਅੱਜ ਕੱਲ੍ਹ ਦੇ ਬੱਚੇ ਘੱਟ ਹੀ ਪੀਂਦੇ ਨੇ। ਪਰ ਆਪਾਂ ਜਿਹੜੀਆਂ ਹੈਗੀਆਂ ਆਪਣੀ ਸਟੇਜ ਦੀਆਂ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਆਪਣੀ ਏਜ ਦੀਆਂ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਉਹ ਤਾਂ ਸਾਰੀਆਂ ਚਾਹ ਪੀਂਦੀਆਂ ਹੀ ਨੇ। ਤੇ ਚਾਹ ਦੇ ਨਾਲ ਨਾ ਬਹੁਤ ਸਾਰੀਆਂ ਭੈਣਾਂ ਨੂੰ ਤੇਜ਼ਾਬ ਦੀ ਪ੍ਰੋਬਲਮ, ਐਸਿਡ ਦੀ ਪ੍ਰੋਬਲਮ ਹੁੰਦੀ ਹੈਗੀ ਹੈ, ਹਨਾ, ਕਿ ਸਾਡੇ ਐਸਿਡ ਬਣਦਾ। ਮੇਰੇ ਤਾਂ ਵੈਸੇ ਨਹੀਂ ਬਣਦਾ ਹੈਗਾ, ਤੇ ਪਰ ਭੈਣਾਂ ਨੂੰ ਬਣਦਾ ਹੈਗਾ, ਬਹੁਤ ਸਾਰੀਆਂ ਦੀ ਅੱਜ ਅੱਜ ਕੱਲ੍ਹ ਪ੍ਰੋਬਲਮ ਹੈ। ਤੇ ਲੋਕੀ ਟੈਬਲੇਟਸ ਲੈਂਦੇ ਨੇ, ਹਨਾ, ਐਂਟੀ ਐਂਟਾਸਿਡ ਵਗੈਰਾ ਜੋ ਵੀ ਹੈ, ਤੇ ਉਹ ਟੈਬਲੇਟਸ ਸਵੇਰੇ ਖਾਲੀ ਪੇਟ ਲੈਂਦੇ ਨੇ, ਬਹੁਤ ਲੇਡੀਜ਼ ਲੈਂਦੀਆਂ ਨੇ। ਤੇ ਵੈਸੇ ਜੈਂਟਸ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਘੱਟ ਹੈ, ਇਹ ਲੇਡੀਜ਼ ਦੇ ਵਿੱਚ ਜ਼ਿਆਦਾ ਹੈਗੀ ਆ। ਲੇਡੀਜ਼ ਥੋੜ੍ਹਾ ਜਿਹਾ ਵੱਧ ਔਲਾ ਸਵਲਾ ਖਾ ਲੈਂਦੀਆਂ ਨੇ, ਜੈਂਟਸ ਘੱਟ ਖਾਂਦੇ ਨੇ। ਤੇ ਅੱਜ ਆਪਣੇ ਜਿਹੜਾ ਵਲੌਗ ਹੈਗਾ ਉਹ ਹੈਗਾ ਚਾਹ ਤੇ, ਕਿ ਜੇ ਆਪਾਂ ਨੂੰ ਚਾਹ ਪੀਣ ਦਾ ਸ਼ੌਕ ਹੈ ਤੇ ਚਾਹ ਕਿਸ ਤਰੀਕੇ ਨਾਲ ਬਣਾਈ ਜਾਵੇ ਕਿ ਸਵਾਦ ਵੀ ਹੋਵੇ ਤੇ ਚਾਹ ਦੇ ਵਿੱਚੋਂ ਮਤਲਬ ਕਿ ਅੱਛਾ ਟੇਸਟ ਆਵੇ ਤੇ ਪਰ ਸਾਡੇ ਐਸਿਡ ਵੀ ਨਾ ਬਣਾਵੇ, ਤੇਜ਼ਾਬ ਨਾ ਬਣੇ ਸਾਡੇ। ਇਸ ਤਰ੍ਹਾਂ ਦੀ ਚਾਹ ਹੋਵੇ ਕਿ ਅਸੀਂ ਜਿੰਨੇ ਵਾਰੀ ਮਰਜ਼ੀ ਪੀ ਲਈਏ ਪਰ ਸਾਡੇ ਤੇਜ਼ਾਬ ਨਾ ਬਣੇ ਤੇ ਸਵਾਦ ਵੀ ਬਹੁਤ ਹੋਵੇ, ਹਨਾ। ਕਈ ਵਾਰੀ ਨਾ ਆਪਣਾ ਚਾਹ ਪੀਣ ਨੂੰ ਜੀ ਜੀ ਵੀ ਕਰਦਾ ਹੁੰਦਾ, ਪਰ ਐਂ ਲੱਗਦਾ ਹੁੰਦਾ ਹਾਏ ਸਵਾਦ ਨਹੀਂ ਹੈਗੀ, ਤੇ ਵੀ ਕਿਵੇਂ ਬਣਾਈਏ ਚਾਹ ਕਿ ਟੇਸਟੀ ਬਣੇ, ਹਨਾ। ਤੇ ਹੋ ਸਕਦਾ ਭੈਣਾਂ ਮੇਰੀਆਂ ਬਹੁਤ ਜ਼ਿਆਦਾ ਚਾਹ ਸਵਾਦ ਬਣਾਉਂਦੀਆਂ ਹੋਣ। ਤੇ ਅੱਜ ਆਪਾਂ ਤੁਹਾਨੂੰ ਮੈਂ ਆਪਣੇ ਤਰੀਕੇ ਨਾਲ ਚਾਹ ਬਣਾਉਣੀ ਦੱਸਦੀ ਹਾਂ ਕਿ ਆਪਾਂ ਚਾਹ ਜਿਹੜੀ ਕਿਸ ਤਰੀਕੇ ਨਾਲ ਬਣਾਈਏ ਕਿ ਚਾਹ ਸਵਾਦ ਵੀ ਹੋਵੇ ਤੇ ਸਾਨੂੰ ਨੁਕਸਾਨ ਵੀ ਨਾ ਕਰੇ, ਚਾਹੇ ਜਿੰਨੇ ਵਾਰੀ ਮਰਜ਼ੀ ਪੀਏ, ਤੇ ਸਾਡੇ ਤੇਜ਼ਾਬ ਨਾ ਬਣੇ। ਠੀਕ ਹੈ ਜੀ। ਸੋ ਜੇ ਤੁਸੀਂ ਉਸ ਤਰੀਕੇ ਨਾਲ ਚਾਹ ਬਣਾਓਗੇ ਤਾਂ ਬਿਲਕੁਲ ਵੀ ਤੁਹਾਨੂੰ ਨੁਕਸਾਨ ਨਹੀਂ ਕਰੂਗੀ ਚਾਹ, ਤੇ ਐਸਿਡ ਵਗੈਰਾ ਦੀ ਪ੍ਰੋਬਲਮ ਤੋਂ ਵੀ ਤੁਸੀਂ ਬਚੇ ਰਹੋਗੇ। ਜਿਨ੍ਹਾਂ ਦੇ ਚਾਹ ਨਾਲ ਐਸਿਡ ਬਣਦਾ ਉਹਦੇ ਤੋਂ ਬਚੇ ਰਹੋਗੇ ਤੁਸੀਂ। ਠੀਕ ਹੈ ਜੀ। ਤੇ ਬਾਕੀ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਸਕਰਬ ਹੈ ਜਿਹੜਾ ਦੁਬਾਰਾ ਮਲੱਠੀ ਵਾਲਾ ਬਣਾ ਕੇ ਦਿਖਾਓ ਜਾਂ ਸੀਰਮ ਹੈ ਜਿਹੜਾ ਉਹ ਬਣਾ ਕੇ ਦਿਖਾਓ, ਉਹ ਆਪਾਂ ਤੁਹਾਨੂੰ ਚਾਹ ਬਣਾਉਣ ਤੋਂ ਬਾਅਦ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਤੇ ਬਾਕੀ ਨਾ ਇੱਕ ਦੋ ਵੀਡੀਓਜ਼ ਤੋਂ ਬਾਅਦ ਮੈਂ ਤੁਹਾਨੂੰ ਉਹ ਬਣਾਉਣਾ ਦੱਸੂੰਗੀ। ਕਈ ਵਾਰ ਨਾ ਮੇਰੇ ਕੋਲ ਸਮਾਨ ਪੂਰਾ ਨਹੀਂ ਹੁੰਦਾ, ਮੈਨੂੰ ਸਮਾਨ ਇਕੱਠਾ ਕਰ ਲੈਣ ਦਿਓ। ਤੇ ਮੈਂ ਤਾਂ ਸੀਰਮ ਤਾਂ ਮੈਂ ਬਣਾਉਂਗੀ ਹੋਈ, ਕਿਉਂਕਿ ਸੀਰਮ ਮੇਰਾ ਬਹੁਤ ਥੋੜ੍ਹਾ ਬਣਿਆ ਸੀਗਾ ਤੇ ਉਹ ਦੋ ਦਿਨ ਧੁੱਪ 'ਚ ਵੀ ਰੱਖਣਾ ਪੈਂਦਾ, ਉਹਨੂੰ ਟਾਈਮ ਵੀ ਲੱਗ ਜਾਂਦਾ। ਸੀਰਮ ਤਾਂ ਤੁਸੀਂ ਕਿਸੇ ਹਾਲਤ 'ਚ ਸਕਿੱਪ ਨਹੀਂ ਕਰਨਾ, ਜ਼ਰੂਰ ਬਣਾਇਓ, ਬੜੇ ਜ਼ਿਆਦਾ ਅੱਛੇ ਇਫੈਕਟ ਆਉਂਦੇ ਨੇ, ਬਹੁਤ ਵਧੀਆ ਰਿਜ਼ਲਟ ਆਉਂਦਾ। ਉਹ ਮੈਂ ਤੁਹਾਨੂੰ ਚਾਹ ਬਣਾਉਣ ਤੋਂ ਬਾਅਦ ਦੱਸਦੀ ਹਾਂ ਬੈਠ ਕੇ। ਤੇ ਹੁਣ ਆਪਾਂ ਚੱਲਦੇ ਆਂ ਕਿਚਨ ਦੇ ਵਿੱਚ ਤੇ ਚੱਲ ਕੇ ਆਪਾਂ ਚਾਹ ਬਣਾਉਣੀ ਆ। ਠੀਕ ਹੈ, ਅੱਜ ਮੈਂ ਤੁਹਾਨੂੰ ਚਾਹ ਬਣਾਉਣੀ ਸਿਖਾਉਣੀ ਆ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਆਪਾਂ ਚਾਹ ਬਣਾਉਣੀ। ਆਪਾਂ ਦੋ ਗੈਸਾਂ ਜਲਾ ਦੀਆਂ। ਅੱਧਾ ਕੱਪ ਮੈਂ ਲਿਆ ਪਾਣੀ ਦਾ। ਲਓ ਜੀ, ਇਹਦੇ ਚ ਆਪਾਂ ਪਾਤਾ ਪਾਣੀ।
ਤੇ ਅੱਧਾ ਕੱਪ ਲਿਆ ਦੁੱਧ ਦਾ। ਹੁਣ ਦੇਖੋ, ਵੈਸੇ ਤਾਂ ਰਾਤ ਹੈਗੀ ਹੈ, ਰਾਤ ਨੂੰ ਕਿਹਨੇ ਇੰਨੀ ਚਾਹ ਪੀਣੀ ਹੈ, ਤੇ ਪਰ ਆਪਾਂ ਤੁਹਾਨੂੰ ਵਲੌਗ ਦੇਣਾ। ਲਓ, ਠੀਕ ਹੈ ਜੀ, ਇੱਕ ਪਾਸੇ ਆਪਾਂ ਪਾਣੀ ਰੱਖਤਾ, ਇੱਕ ਪਾਸੇ ਦੁੱਧ। ਮੈਂ ਗੇਟ ਬੰਦ ਕਰਿਆ ਵਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਚਾਹ ਕਿੱਦਾਂ ਬਣਾਉਣੀ ਆ, ਠੀਕ ਹੈ ਜੀ। ਵੈਸੇ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਕਿ ਚਾਹ ਕਿਵੇਂ ਬਣਾਉਣੀ ਆ। ਇਹਦੇ ਚ ਪਾਵਾਂਗੇ ਆਪਾਂ ਪੱਤੀ, ਜਿੰਨੀ ਕਿ ਤੁਸੀਂ ਪੀਂਦੇ ਹੋ ਪੱਤੀ ਤੇ ਚੀਨੀ ਓਨਾ ਕੁ ਪਾ ਲਿਓ ਤੁਸੀਂ ਅੰਦਾਜ਼ੇ ਨਾਲ ਆਪਦੇ। ਥੋੜਾ ਜਿਹਾ ਮਿੱਠਾ ਪਾ ਲਿਆ। ਤੇ ਲਓ ਜੀ, ਹੁਣ ਆਪਾਂ ਨਾ ਕਈ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਤਾਂ ਬਹੁਤ ਸਾਰੇ ਮਸਾਲੇ ਪਾ ਕੇ ਵਧੀਆ ਚਾਹ ਬਣਾਉਣੇ ਆ, ਹਨਾ। ਤੇ ਪਰ ਨਾ ਤੁਹਾਨੂੰ ਇੱਕ ਚੀਜ਼ ਐਟ ਏ ਟਾਈਮ ਪਾਉਣੀ ਚਾਹੀਦੀ ਹੈ। ਜਿਵੇਂ ਹੁਣ ਮੰਨ ਲਓ ਮੈਂ ਨਾ, ਮੇਰੇ ਕੋਲੇ ਆਹ ਜਮੈਣ ਪਈ ਹੈ, ਮੈਂ ਜਮੈਣ ਪਾ ਲਾਂ। ਜਮੈਣ ਵਾਲੀ ਚਾਹ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਮੈਨੂੰ, ਮੈਨੂੰ ਬਹੁਤ ਪਸੰਦ ਹੈ। ਲਓ ਜੀ, ਇਹ ਆਪਾਂ ਜਮੈਣ ਪਾ ਲਈ। ਜੇ ਤੁਸੀਂ ਜਮੈਣ ਨਹੀਂ ਪਾਉਣੀ, ਤੁਸੀਂ ਇਲਾਇਚੀ ਪਾਉਣੀ ਹੈ ਤਾਂ ਇਕੱਲੀ ਇਲਾਇਚੀ ਪਾ ਲਓ। ਇਹ ਨਾ ਹੋਵੇ ਕਿ ਇਲਾਇਚੀਆਂ ਪਾ ਲਓ, ਲੌਂਗ ਵੀ ਪਾ ਲਓ, ਸੌਂਫ ਵੀ ਪਾ ਲਓ, ਕਿਸੇ ਵੀ ਚੀਜ਼ ਦਾ ਜਿਹੜਾ ਟੇਸਟ ਹੈਗਾ ਉਹ ਸਹੀ ਨਹੀਂ ਆਉਂਦਾ ਹੈਗਾ ਫਿਰ, ਠੀਕ ਹੈ ਜੀ। ਤੇ ਆਪਾਂ ਨੂੰ ਸਾਰੀਆਂ ਚੀਜ਼ਾਂ ਦਾ ਟੇਸਟ ਹੈ ਜਿਹੜਾ ਉਹ ਅਲੱਗ-ਅਲੱਗ ਆਉਣਾ ਚਾਹੀਦਾ। ਤੇ ਹੁਣ ਜੇ ਆਪਾਂ ਲੌਂਗ ਵੀ ਪਾ ਲਿਆ, ਇਲਾਇਚੀ ਵੀ ਪਾ ਲਈ, ਸੌਂਫ ਵੀ ਪਾ ਲਈ, ਜਮੈਣ ਵੀ ਪਾ ਲਈ, ਕਿਹੜੀ ਚੀਜ਼ ਦਾ ਟੇਸਟ ਆਊਗਾ? ਇਸ ਕਰਕੇ ਇੱਕ ਟਾਈਮ ਤੇ ਤੁਸੀਂ ਚਾਹ ਦੇ ਵਿੱਚ ਸਿਰਫ ਇੱਕ ਚੀਜ਼ ਯੂਜ਼ ਕਰਨੀ ਹੈ, ਠੀਕ ਹੈ ਜੀ। ਤੇ ਲਓ, ਇੱਕ ਪਾਸੇ ਆਪਣੀ ਬਣ ਰਹੀ ਹੈ ਚਾਹ ਤੇ ਦੂਜੇ ਪਾਸੇ ਆਪਾਂ ਦੁੱਧ ਉਬਾਲਣ ਵਾਸਤੇ ਰੱਖਤਾ। ਤੇ ਮੈਂ ਤੁਹਾਨੂੰ ਨੇੜੇ ਕਰਕੇ ਕੈਮਰਾ ਦਿਖਾ ਦਿੰਨੀ ਹਾਂ। ਲਓ ਜੀ, ਠੀਕ ਹੈ, ਇੱਧਰੋਂ ਚਾਹ ਉਬਲ ਰਹੀ ਹੈ ਤੇ ਉਧਰ ਆਪਣਾ ਦੁੱਧ ਆ ਜਿਹੜਾ ਉਹ ਵੀ ਬੋਇਲ ਹੋ ਗਿਆ, ਉਹਨੂੰ ਵੀ ਉਬਾਲਾ ਆ ਗਿਆ। ਇਹ ਨਹੀਂ ਹੈਗਾ ਕਿ ਚਾਹ ਨੂੰ ਤੁਸੀਂ ਪੰਜ ਸੱਤ ਮਿੰਟ ਇੱਥੇ ਉਬਲਣ ਲਈ ਪਈ ਛੱਡ ਦਿਓ, ਇਦਾਂ ਨਹੀਂ ਛੱਡਣਾ ਹੈਗਾ। ਲਓ ਜੀ, ਦੋਨੋਂ ਗੈਸ ਆਪ ਚੁੱਲ੍ਹੇ ਆਪਾਂ ਬੰਦ ਕਰਤੇ ਆ। ਦੁੱਧ ਨੂੰ ਵੀ ਉਬਾਲਾ ਆ ਗਿਆ ਤੇ ਚਾਹ ਨੂੰ ਵੀ ਉਬਾਲਾ ਆ ਗਿਆ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਕਿ ਇਹਨੂੰ ਥੋੜੀ ਦੇਰ ਵਾਸਤੇ ਦੁੱਧ ਨੂੰ ਇਹਦੇ ਚ ਪਾ ਕੇ, ਗੈਸ ਬੰਦ ਹੈ ਤੇ ਢੱਕ ਕੇ ਰੱਖ ਦਿਓ। ਦੋ ਕੁ ਮਿੰਟ ਢੱਕ ਕੇ ਰੱਖੋ। ਦੋ ਮਿੰਟਾਂ ਬਾਅਦ ਤੁਸੀਂ ਇਹ ਚਾਹ ਹੈ ਜਿਹੜੀ ਉਹ ਯੂਜ਼ ਕਰਨੀ ਹੈ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਲਓ ਜੀ, ਆਪਾਂ ਕੀ ਕਰਦੇ ਹੁੰਨੇ ਆ ਕਿ ਜਿਵੇਂ ਭੈਣਾਂ ਨੂੰ ਸਾਰੀਆਂ ਨੂੰ ਪਤਾ ਕਿ ਆਪਾਂ ਚਾਹ ਕਿਵੇਂ ਬਣਾਉਣੀ ਆ। ਚੀਨੀ ਪੱਤੀ ਵਗੈਰਾ ਪਾਈ ਤੇ ਮਸਾਲੇ ਪਾਏ ਤੇ ਉਸ ਤੋਂ ਬਾਅਦ ਉਹ ਜਦੋਂ ਉਬਲ ਗਈ ਉਹਦੇ ਵਿੱਚ ਪਾਤਾ ਦੁੱਧ ਤੇ ਫਿਰ ਉਹਨੂੰ ਉਬਲਣ ਲਈ ਰੱਖਤਾ, ਠੀਕ ਹੈ। ਦੋ ਚਾਰ ਉਬਾਲੇ ਦਵਾਤੇ ਤੇ ਫਿਰ ਆਪਾਂ ਪੀਣ ਵਾਸਤੇ ਲੈ ਕੇ ਆਉਣੀ ਆ, ਹਨਾ। ਪਰ ਉਹ ਸਹੀ ਤਰੀਕਾ ਨਹੀਂ ਹੈਗਾ ਚਾਹ ਬਣਾਉਣ ਦਾ। ਚਾਹ ਬਣਾਉਣ ਦਾ ਜਿਹੜਾ ਸਹੀ ਤਰੀਕਾ, ਉਹਦੇ ਨਾਲ ਆਪਣੇ ਐਸਿਡ ਬਣਦਾ, ਤੇਜ਼ਾਬ ਬਣਦਾ, ਜਦੋਂ ਅਸੀਂ ਬਹੁਤ ਸਾਰੇ ਮਸਾਲੇ ਪਾ ਕੇ ਤੇ ਉਹਨੂੰ ਉਬਾਲੇ ਦੇਈ ਜਾਂਦੇ ਹਾਂ, ਠੀਕ ਹੈ ਜੀ। ਜੇ ਆਪਾਂ ਇਸ ਤਰੀਕੇ ਨਾਲ ਚਾਹ ਬਣਾਈਏ, ਇੱਕ ਪਾਸੇ ਪੱਤੀ ਤੇ ਚੀਨੀ ਪਾ ਕੇ, ਪੱਤੀ ਪਾਓ, ਸ਼ੱਕਰ ਪਾਓ, ਚਾਹੇ ਗੁੜ ਪਾਓ, ਜੋ ਵੀ ਤੁਸੀਂ ਪਾਉਣਾ, ਜੋ ਲਾਈਕ ਕਰਦੇ ਹੋ। ਤੇ ਉਸ ਤੋਂ ਇਲਾਵਾ ਉਹਦੇ ਵਿੱਚ ਜੇ ਸੌਂਫ ਪਾਉਣੀ ਆ ਤਾਂ ਕੱਲੀ ਸੌਂਫ ਪਾਓ, ਇਲਾਇਚੀਆਂ ਪਾਉਣੀਆਂ ਤਾਂ ਕੱਲੀਆਂ ਇਲਾਇਚੀਆਂ ਪਾਓ, ਤਾਂ ਕਿ ਉਹਦਾ ਜਿਹੜਾ ਅਸਰ ਹੈ, ਟੇਸਟ ਹੈ, ਫਿਰ ਤੁਹਾਨੂੰ ਆਊਗਾ। ਤੇ ਜੇ ਆਪਾਂ ਜਿਵੇਂ ਤਿੰਨ ਚਾਰ ਸਬਜ਼ੀਆਂ ਬਣਾ ਲਈਏ ਤੇ ਆਪਾਂ ਨੂੰ ਲੱਗਦਾ ਕਿ ਕਿਸੇ ਦਾ ਟੇਸਟ ਨਹੀਂ ਆਇਆ ਹੈਗਾ। ਸੋ ਉਸੇ ਤਰ੍ਹਾਂ ਹੀ ਇਹ ਹੈਗਾ। ਤੇ ਇੱਕ ਪਾਸੇ ਦੁੱਧ ਉਬਾਲ ਲਓ, ਇਸ ਤਰ੍ਹਾਂ ਇਹਨੂੰ ਬਣਾ ਕੇ ਢੱਕ ਕੇ ਦੋ ਚਾਰ ਮਿੰਟਾਂ ਲਈ ਰੱਖ ਦਿਓ।
ਫਿਰ ਇਹ ਚਾਹ ਨੂੰ ਪੀਓ, ਇੰਨੀ ਕੁ ਸਵਾਦ ਚਾਹ ਲੱਗਦੀ ਹੈ ਜੀ ਇਹ। ਤੁਸੀਂ ਬਣਾ ਕੇ ਦੇਖਿਓ ਇਹ ਚਾਹ ਕਿੰਨੀ ਵਧੀਆ ਬਣਦੀ ਹੈ। ਬਹੁਤ ਜ਼ਿਆਦਾ ਟੇਸਟ ਦਾ ਫਰਕ ਪੈਂਦਾ ਹੈਗਾ। ਜਿਹੜੀ ਆਪਾਂ ਰਿੰਨੀ ਜਾਂਦੇ ਰਿੰਨੀ ਜਾਂਦੇ ਆ, ਉਹ ਟੇਸਟ ਹੈ ਜਿਹੜਾ ਉਹ ਨਹੀਂ ਆਉਂਦਾ ਹੈਗਾ ਜਿਹੜਾ ਇਸ ਚਾਹ ਦਾ ਆਉਂਦਾ। ਸੋ ਤੁਸੀਂ ਚਾਹ ਜਿਹੜੀ ਇਸ ਤਰੀਕੇ ਨਾਲ ਬਣਾਇਆ ਕਰੋ, ਇੱਕ ਤਾਂ ਤੁਹਾਨੂੰ ਤੇਜ਼ਾਬ ਨਹੀਂ ਬਣੂਗਾ, ਬਿਲਕੁਲ ਤੁਹਾਨੂੰ ਖਰਾਬ ਨਹੀਂ ਕਰੂਗੀ ਚਾਹ। ਤੇ ਮੇਰੀਆਂ ਭੈਣਾਂ ਪਲੀਜ਼ ਇਦਾਂ ਬਣਾ ਕੇ ਦੇਖਿਓ, ਠੀਕ ਹੈ। ਬਾਕੀ ਤਾਂ ਤੁਸੀਂ ਜਿਸ ਤਰ੍ਹਾਂ ਚਾਹ ਬਣਾਉਣੇ ਹੋ ਘਰ 'ਚ, ਉਦਾਂ ਤਾਂ ਤੁਸੀਂ ਬਣਾਉਣੀ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਕੋਈ ਇਹ ਲੰਬਾ ਚੌੜਾ ਉਹ ਨਹੀਂ ਹੁੰਦਾ ਹੈਗਾ ਪ੍ਰੋਸੈਸ ਚਾਹ ਬਣਾਉਣ ਦਾ। ਤੁਸੀਂ ਕਹੋਗੇ ਤਾਂ ਸਾਰੇ ਹੀ ਬਣਾਉਂਦੇ ਨੇ, ਚਾਹ ਬਣਾਉਣ 'ਚ ਕਿਹੜੀ ਉਹ ਹੈ, ਪਰ ਤੁਸੀਂ ਇਸ ਤਰੀਕੇ ਨਾਲ ਚਾਹ ਜ਼ਰੂਰ ਬਣਾਇਓ, ਠੀਕ ਹੈ ਜੀ। ਬਸ ਸਿਰਫ ਦੋ ਕੁ ਮਿੰਟ ਲਈ ਇਹਨੂੰ ਇਦਾਂ ਆਪਾਂ ਢੱਕ ਕੇ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਚਾਹ ਜਿਹੜੀ ਉਹ ਕੱਪ 'ਚ ਪਾਵਾਂਗੇ ਤੇ ਇੰਨੀ ਕੁ ਵਧੀਆ ਚਾਹ ਬਣਦੀ ਹੈ ਜੀ। ਤੁਸੀਂ ਅੱਜ ਹੀ ਇਹ ਚਾਹ ਬਣਾਉਣੀ ਹੈਗੀ, ਜਿਹੜੀ ਗਿਆਰਾਂ ਵਾਲੀ ਚਾਹ ਬਣਾਉਣੀ ਹੁੰਦੀ ਹੈ ਨਾ, ਤੁਸੀਂ ਬਸ ਵਲੌਗ ਦੇਖ ਕੇ ਨਾਲ ਦੀ ਨਾਲ ਇਸ ਤਰੀਕੇ ਨਾਲ ਚਾਹ ਬਣਾਇਓ, ਫਿਰ ਤੁਸੀਂ ਮੈਨੂੰ ਦੱਸਿਓ ਕਿ ਚਾਹ ਜਿਹੜੀ ਉਹ ਤੁਹਾਡੀ ਕਿਸ ਤਰ੍ਹਾਂ ਦੀ ਬਣੀ। ਤੇ ਅੱਜ ਆਪਾਂ ਬਾਕੀ ਭੈਣਾਂ ਦੇ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਦੇਣੇ ਨੇ, ਉਹ ਆਪਾਂ ਥੋੜ੍ਹਾ ਜਿਹਾ ਬੈਠ ਕੇ ਜਵਾਬ ਦਿੰਦੇ ਹਾਂ। ਸੀਰੀਅਸਲੀ ਜਵਾਬ ਦੇਣ ਵਾਲੇ ਨੇ, ਭੈਣਾਂ ਦੇ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਮੈਂ ਤੁਹਾਨੂੰ ਦੇਣੇ ਆ। ਤੇ ਲਓ ਜੀ, ਹੁਣ ਆਪਾਂ ਚੱਲਦੇ ਆਂ, ਬੈਠਦੇ ਆਂ ਉੱਧਰ ਜਾ ਕੇ ਲੌਬੀ 'ਚ। ਤੇ ਪਹਿਲਾਂ ਮੈਂ ਤੁਹਾਨੂੰ ਦੋ ਮਿੰਟ ਹੋ ਗਏ ਮੇਰੀ ਗੱਲ ਕਰਦੀ ਨੂੰ, ਮੈਂ ਤੁਹਾਨੂੰ ਚਾਹ ਦਿਖਾ ਦਾਂ ਪਹਿਲਾਂ। ਲਓ, ਹੁਣ ਮੈਂ ਤੁਹਾਨੂੰ ਚਾਹ ਦਿਖਾਉਣੀ ਆ। ਇਹ ਨਹੀਂ ਆ ਕਿ ਕੜ ਕੜ ਕੇ ਲਾਲ ਹੋ ਜੇ। ਚਾਹ ਨੂੰ ਚਾਹ ਦੀ ਤਰ੍ਹਾਂ ਹੀ ਬਣਾਉਣਾ ਤੇ ਪੀਣਾ, ਠੀਕ ਹੈ। ਲਓ, ਮੈਂ ਹੁਣ ਜੇ ਕਹਾਂ ਵੀ ਮੈਂ ਤੁਹਾਨੂੰ ਦੱਸ ਦੂੰਗੀ ਚਾਹ ਬਣਾ ਕੇ ਵੀ ਚਾਹ ਕਿਹੋ ਜਿਹੀ ਬਣੀ ਹੈ, ਤੁਹਾਨੂੰ ਨਹੀਂ ਪਤਾ ਲੱਗਣਾ ਹੈਗਾ। ਮੈਂ ਤਾਂ ਸਵਾਦ ਹੀ ਕਹਿਣਾ ਆਪਦੀ ਚਾਹ ਨੂੰ। ਲਓ ਜੀ, ਆਪਾਂ ਇਹ ਬਣਾ ਲਿਆ ਚਾਹ ਦਾ ਕੱਪ, ਪਰ ਜੇ ਮੈਂ ਹੁਣ ਪੀ ਕੇ ਤੁਹਾਨੂੰ ਕਹੂੰਗੀ ਕਿ ਬਹੁਤ ਸਵਾਦ ਹੈ, ਤਾਂ ਮੈਂ ਤਾਂ ਆਪਦੀ ਚੀਜ਼ ਨੂੰ ਸਵਾਦ ਹੀ ਕਹੂੰਗੀ। ਬਾਕੀ ਜਦੋਂ ਤੁਸੀਂ ਬਣਾਓਗੇ ਨਾ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਚਾਹ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਬਣੀ ਹੈਗੀ ਹੈ। ਸੋ ਤੁਸੀਂ ਖੁਦ ਬਣਾਉਣੀ ਆ, ਪੀਣੀ ਆ, ਫਿਰ ਮੈਨੂੰ ਦੱਸਣਾ। ਮੈਨੂੰ ਇਹ ਪੀਣੀ ਪਊਗੀ। ਵੈਸੇ ਤਾਂ ਭਾਵੇਂ ਰਾਤ ਹੋ ਗਈ ਹੈ, ਪਰ ਹੁਣ ਇਹ 'ਚ ਤੇਰਵਾਂ ਰਤਨ ਪਾਇਆ, ਬੀਬੀ ਕਹਿੰਦੀ ਹੁੰਦੀ ਹੈ ਦੁੱਧ ਨੂੰ ਤੇਰਵਾਂ ਰਤਨ, ਕਿ ਤੇਰਵਾਂ ਰਤਨ ਪਾਇਆ, ਡੋਲਣੀ ਤਾਂ ਹੈ ਨਹੀਂ ਗੀ ਹੁਣ। ਸੋ ਮੈਂ ਹੁਣ ਇਹ ਚਾਹ ਪੀਊਂਗੀ ਤੇ ਆਪਾਂ ਲੌਬੀ 'ਚ ਚੱਲਦੇ ਹਾਂ, ਠੀਕ ਹੈ ਜੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਿਹੜਾ ਤਰੀਕਾ ਜ਼ਰੂਰ ਪਸੰਦ ਆਊਗਾ ਤੇ ਮੇਰੀਆਂ ਭੈਣਾਂ ਜ਼ਰੂਰ ਬਣਾਉਣਗੀਆਂ ਤੇ ਕਮੈਂਟ ਕਰਕੇ ਮੈਨੂੰ ਰਿਸਪੌਂਸ ਜ਼ਰੂਰ ਦੇਣਗੀਆਂ, ਠੀਕ ਹੈ ਜੀ। ਲਓ ਜੀ, ਬਹੁਤ ਸਾਰੀਆਂ ਭੈਣਾਂ ਦੇ ਸਵਾਲ ਸੀਗੇ ਜਿਨ੍ਹਾਂ ਦੇ ਜਵਾਬ ਮੈਂ ਦੇਣੇ ਹੈਗੇ ਆ। ਇੱਕ ਤਾਂ ਇੱਕ ਗੁੜੀਆ ਹੈਗੀ ਹੈ, ਉਹ ਨਿਊਜ਼ੀਲੈਂਡ ਤੋਂ ਹੈ, ਜੋਤ, ਤੇ ਉਹਨਾਂ ਨੂੰ ਹੈਗੀ ਹੈ ਕੋਈ ਮੈਰਿਜ ਹੈ ਸ਼ਾਇਦ ਸੰਡੇ ਦੀ, ਤੇ ਉਹ ਬੜੇ ਦੋ ਦਿਨਾਂ ਤੋਂ ਮੈਨੂੰ ਪੁੱਛਦੇ ਰਹਿੰਦੇ ਨੇ ਕਿ ਮੇਰਾ ਫੇਸ ਹੈ ਜਿਹੜਾ ਉਹ ਖਰਾਬ ਹੈ ਤੇ ਆਂਟੀ ਤੁਸੀਂ ਮੈਨੂੰ ਕੁਛ ਇਹੋ ਜਿਹਾ ਦੱਸੋ, ਇਹੋ ਜਿਹਾ ਫੇਸ਼ੀਅਲ ਦੱਸੋ ਜਿਹੜਾ ਬਹੁਤ ਇਫੈਕਟਿਵ ਹੋਵੇ, ਹੈ ਨਾ।
ਤੇ ਮੈਂ ਉਹਨਾਂ ਨੂੰ ਦੋ ਤਿੰਨ ਚੀਜ਼ਾਂ ਦੱਸੀਆਂ, ਉਹ ਯੂਜ਼ ਕਰ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਮੇਰੇ ਤੇ ਬਹੁਤ ਇਫੈਕਟ ਆਇਆ, ਅੱਛਾ ਇਫੈਕਟ ਆਇਆ। ਤੇ ਕਹਿੰਦੇ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦੀ ਹਾਂ ਵੀ ਮੈਂ ਹੁਣ ਪਾਰਲਰ ਨਹੀਂ ਜਾਣਾ ਹੈਗਾ, ਮੈਂ ਇਹੀ ਚੀਜ਼ਾਂ ਯੂਜ਼ ਕਰੂੰਗੀ ਕਿ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ। Thank you ਬੇਟੇ, thank you so ਮੱਚ। ਜੇ ਮੈਂ ਕਿਸੇ ਨੂੰ ਕਨਵਿੰਸ, ਮੈਂ ਐਂ ਤਾਂ ਨਹੀਂ ਕਹੂੰਗੀ, ਪਲੀਜ਼ ਮੈਂ ਇਹ ਨਹੀਂ ਕਹਿਣਾ ਕਹਿਣਾ ਹੈਗਾ ਤੁਹਾਨੂੰ ਕਿ ਤੁਸੀਂ ਪਾਰਲਰ ਨਾ ਜਾਓ। ਦੇਖੋ, ਉਹ ਤੁਹਾਡੀ ਮਰਜ਼ੀ ਹੈ, ਅਗਰ ਚਾਹੁੰਦੇ ਹੋ ਤਾਂ ਚਲੇ ਜਾਓ। ਮੈਂ ਤਾਂ ਸਿਰਫ ਨੈਚੁਰਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਬਾਰੇ ਤੁਹਾਨੂੰ ਦੱਸਦੀ ਹਾਂ ਕਿ ਉਹਨਾਂ ਨਾਲ ਤੁਹਾਨੂੰ ਕਿੰਨੀ ਛੇਤੀ ਅੱਛੇ ਰਿਜ਼ਲਟ ਆ ਜਿਹੜੇ ਉਹ ਮਿਲਦੇ ਨੇ। ਬਾਕੀ ਪਾਰਲਰ ਜਾਣਾ ਨਾ ਜਾਣਾ ਉਹ ਦੇਖੋ ਤੁਹਾਡੀ ਮਰਜ਼ੀ ਹੈ, ਹਨਾ। ਤੇ ਮੈਂ ਸਿਰਫ ਇਹ ਕਿਹਾ ਸੀਗਾ ਰਾਤ ਵਾਲੇ ਵਲੌਗ ਦੇ ਵਿੱਚ, ਕੱਲ੍ਹ ਵਾਲੇ ਵਲੌਗ ਦੇ ਵਿੱਚ, ਕਿ ਤੁਸੀਂ ਮੈਨੂੰ ਪੁੱਛਦੇ ਰਹਿੰਦੇ ਹੋ ਆਹ ਚੀਜ਼ ਯੂਜ਼ ਕਰ ਲਈਏ, ਇਹਦਾ ਸਾਈਡ ਇਫੈਕਟ ਤਾਂ ਨਹੀਂ, ਪਰ ਆਪਾਂ ਕਦੇ ਵੀ ਜਿਹੜੇ ਪਾਰਲਰਾਂ ਦੇ ਵਿੱਚ ਕੈਮੀਕਲ ਵਾਲੀਆਂ ਕਰੀਮਾਂ ਲਵਾਉਂਦੇ ਰਹਿੰਦੇ ਆ, ਉਹਨਾਂ ਨੂੰ ਆਪਾਂ ਕਦੇ ਨਹੀਂ ਪੁੱਛਿਆ ਕਿ ਸਾਈਡ ਇਫੈਕਟ ਹੋਊਗਾ ਕਿ ਨਹੀਂ, ਹਨਾ। ਤੇ ਬਾਕੀ ਦੇਖੋ ਜੀ, ਮੈਂ ਦੱਸਦੀ ਹੈਗੀ ਆ, ਹੋਰ ਭੈਣਾਂ ਦੇ ਬਹੁਤ ਸਾਰੇ ਮੈਨੂੰ ਮਤਲਬ ਕਿ ਸਵਾਲ ਸੀਗੇ ਜਿਨ੍ਹਾਂ ਦੇ ਮੈਂ ਨਾ ਸਕਰੀਨਸ਼ਾਟ ਲਏ ਸੀ ਅੱਜ, ਮੈਂ ਕਿਹਾ ਕੋਈ ਰਹਿ ਜਾਂਦੀਆਂ ਨੇ ਭੈਣਾਂ। ਲਓ ਜੀ, ਇੱਕ ਤਾਂ ਹੈਗਾ ਹਰਸਿਮਰ ਦੀ ਆਈਡੀ ਤੋਂ ਹੈ ਦੀ, ਮੈਂ ਮੁਲੱਠੀ ਤੇ ਵੇਸਣ ਵਾਲਾ ਫਾਰਮੂਲਾ ਯੂਜ਼ ਕੀਤਾ, ਫਸਟ ਡੇ ਹੀ ਮੇਰੀਆਂ ਫਰੈਂਡਸ ਨੇ ਪੁੱਛਣਾ ਸ਼ੁਰੂ ਕਰਤਾ। ਲਓ ਜੀ, ਉਹ ਕਹਿੰਦੇ ਵੀ ਮੈਂ ਸਿਰਫ ਇੱਕ ਦਿਨ ਵੇਸਣ ਤੇ ਮੁਲੱਠੀ ਵਾਲਾ ਫਾਰਮੂਲਾ ਯੂਜ਼ ਕੀਤਾ ਤੇ ਮੇਰੀਆਂ ਫਰੈਂਡਸ ਨੇ ਮੈਨੂੰ ਪਹਿਲੇ ਦਿਨ ਹੀ ਪੁੱਛਿਆ ਕਿ ਕੀ ਲਾਇਆ ਹੈ ਤੁਸੀਂ। ਠੀਕ ਹੈ ਜੀ, ਸੋ ਬਹੁਤ ਵਧੀਆ ਗੱਲ ਹੈ ਹਰਸਿਮਰ ਜੀ, thank you so ਮੱਚ। ਜੇ ਤੁਸੀਂ ਅਪਲਾਈ ਕਰਦੇ ਹੋ, ਜੋ ਮੈਂ ਚੀਜ਼ਾਂ ਦੱਸਦੀ ਹਾਂ, ਜੇ ਤੁਸੀਂ ਅਪਲਾਈ ਕਰਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਤੇ ਲਓ ਜੀ, ਮੈਂ ਉਹ ਜੋਤ ਹੈਗੀ ਹੈ ਲੜਕੀ, ਜੋਤ ਬਲ ਫਰੋਮ ਨਿਊਜ਼ੀਲੈਂਡ, ਉਹ ਕਹਿੰਦੇ ਨਾ ਜਿਹੜਾ ਮੈਂ ਮੁਲੱਠੀ ਬੇਸਣ ਵਾਲਾ ਕਰਦੀ ਹਾਂ ਡੇਲੀ, ਉਹ ਕੱਲ੍ਹ ਕਰਾਂ ਕਿ ਸਕਿਪ ਕਰਾਂ ਕੱਲ੍ਹ? ਉਹ ਦੇਖੋ, ਡੇਲੀ ਕਰੋ ਜੀ, ਜੇ ਤੁਸੀਂ ਡੇਲੀ ਕਰ ਰਹੇ ਹੋ ਤਾਂ ਡੇਲੀ ਕਰੋ, ਕੋਈ ਚੱਕਰ ਨਹੀਂ ਹੈਗਾ। ਆਂਟੀ ਜੀ, ਆਪਣੀ ਨੈਕਸਟ ਵੀਡੀਓ ਵਿੱਚ ਮੇਰਾ ਨਾਮ ਵੀ ਬੋਲਿਓ ਪਲੀਜ਼, ਜੋਤ ਬਲ ਫਰੋਮ ਨਿਊਜ਼ੀਲੈਂਡ। ਮੈਨੂੰ ਤੁਹਾਡੇ ਸਾਰੇ ਵਲੌਗ ਬਹੁਤ ਵਧੀਆ ਲੱਗਦੇ ਆ ਐਂਡ ਸਾਰੇ ਟ੍ਰੀਟਮੈਂਟ ਜਿਹੜੇ ਤੁਸੀਂ ਦੱਸਦੇ ਹੋ ਮੈਂ ਯੂਜ਼ ਕਰਦੀ ਆ, ਬਹੁਤ ਫਰਕ ਪਿਆ ਹੈ ਮੈਨੂੰ। ਹੁਣ ਮੈਂ ਬਾਹਰ ਤੋਂ ਕਦੇ ਵੀ ਫੇਸ਼ੀਅਲ ਨਹੀਂ ਕਰਵਾਉਣਾ, ਆਈ ਪ੍ਰੋਮਿਸ। Thank you ਬੇਟੇ, ਤੁਸੀਂ ਯੂਜ਼ ਕਰਦੇ ਹੋ ਔਰ ਤੁਸੀਂ ਮੈਨੂੰ ਆਪਣੇ ਜਿਹੜੇ ਫੀਡਬੈਕ ਆ ਉਹ ਵੀ ਦਿੰਦੇ ਹੋ ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਰਿਸ਼ਪਾਲ ਕੌਰ ਕਲੇਰ, ਮੇਰਾ ਨਾਮ ਬੋਲੋ ਪਲੀਜ਼। ਠੀਕ ਹੈ ਜੀ ਰਿਸ਼ਪਾਲ ਕੌਰ ਜੀ, thank you so ਮੱਚ ਜੀ, ਤੁਸੀਂ ਟਾਈਮ ਕੱਢ ਕੇ ਆਪਣੇ ਵਲੌਗ ਦੇਖਦੇ ਹੋ, thank you so much. Wrinkles ਲਈ ਕਰੀਮ ਦੱਸੋ ਪਲੀਜ਼ ਦੀਦੀ, ਹਰਲੀਨ ਕੌਰ ਦੀ ਆਈਡੀ ਤੋਂ। ਜਰੂਰ ਦੱਸਾਂਗੇ ਆਪਾਂ, ਤੁਹਾਨੂੰ ਬਹੁਤ ਜਲਦੀ ਦੱਸਾਂਗੇ, ਹਨਾ। ਬਹੁਤ ਸਾਰੀਆਂ ਭੈਣਾਂ ਗੱਲਾਂ ਬਾਤਾਂ ਪੁੱਛਦੀਆਂ ਰਹਿੰਦੀਆਂ ਨੇ, ਚੀਜ਼ਾਂ ਪੁੱਛਦੀਆਂ ਰਹਿੰਦੀਆਂ ਨੇ, ਰਿੰਕਲਸ ਤੋਂ ਦੱਸੋ, ਪਿਗਮੈਂਟੇਸ਼ਨ ਤੋਂ ਦੱਸੋ, ਹਨਾ, ਬਹੁਤ ਸਾਰੀਆਂ ਚੀਜ਼ਾਂ ਪੁੱਛਦੀਆਂ ਨੇ, ਪਰ ਉਹ ਟਾਈਮ ਟੂ ਟਾਈਮ ਆਪਾਂ ਹਨਾ ਵਾਰੀ-ਵਾਰੀ ਦੱਸਦੇ ਰਵਾਂਗੇ। ਤੇ ਨੈਕਸਟ ਹੈ ਜੀ, ਮੇਰਾ ਨਾਂ ਨਹੀਂ ਬੋਲਿਆ ਤੁਸੀਂ, ਵੀਰਪਾਲ ਕੌਰ, ਵੀਰਪਾਲ ਕੌਰ ਦੀ ਆਈਡੀ ਤੋਂ ਹੈ, ਕਹਿੰਦੇ ਦੀਦੀ ਤੁਸੀਂ ਮੇਰਾ ਨਾਂ ਨਹੀਂ ਬੋਲਿਆ। ਬੋਲਤਾ ਜੀ, ਮੈਂ ਨਾ ਕਈ ਵਾਰੀ ਤੁਹਾਨੂੰ ਕਿਹਾ ਸੀਗਾ ਮੈਂ ਭੁੱਲ ਜਾਂਦੀ ਹੁੰਦੀ, ਜੇ ਮੈਂ ਭੁੱਲ ਜਾਂ ਤਾਂ ਤੁਸੀਂ ਅਗਲੇ ਵਲੌਗ ਦੇ ਵਿੱਚ ਫਿਰ ਕਮੈਂਟ ਕਰਕੇ ਕਹਿ ਦਿਆ ਕਰੋ ਕਿ ਤੁਸੀਂ ਮੇਰਾ ਨਾਂ ਨਹੀਂ ਬੋਲਿਆ, ਤੇ ਫਿਰ ਆਪਾਂ ਜ਼ਰੂਰ ਬੋਲ ਦਿੰਨੇ ਆ। ਸੌਰੀ ਜੇ ਆਪਾਂ ਨਹੀਂ ਬੋਲਿਆ ਸੀ ਤਾਂ, ਤੇ ਅੱਜ ਆਪਾਂ ਬੋਲ ਦਿੱਤਾ। ਠੀਕ ਹੈ ਵੀਰਪਾਲ ਕੌਰ ਜੀ, thank you so ਮੱਚ। ਤੇ ਨੈਕਸਟ ਇਹਨਾਂ ਨੇ ਐ ਨਹੀਂ ਲਿਖਿਆ ਕਿ ਇਹ ਕਿੱਥੋਂ ਨੇ, ਜੇ ਲਿਖਦੇ ਤਾਂ ਹੋਰ ਵੀ ਬਹੁਤ ਅੱਛਾ ਹੋਣਾ ਸੀ ਤੇ ਆਪਾਂ ਇਹਨਾਂ ਦੇ ਪਿੰਡ ਸ਼ਹਿਰ ਦਾ ਨਾਮ ਵੀ ਜ਼ਰੂਰ ਬੋਲਣਾ ਸੀ। ਤੇ ਅੱਗੇ ਹੈ ਜੀ ਗੁਰਮੀਤ ਕੌਰ ਦੀ ਆਈਡੀ ਤੋਂ, ਬਹੁਤ ਵਧੀਆ ਭੈਣ ਜੀ, ਮਲੱਠੀ ਦੀ ਕਰੀਮ ਮੈਂ ਵਰਤਣ ਲੱਗ ਗਈ, ਧੰਨਵਾਦ। ਕਿਸੇ ਨਾਲ ਚੁਗਲੀ ਕਰਨ ਦੀ ਜ਼ਰੂਰਤ ਨਹੀਂ, ਤੁਹਾਡੀਆਂ ਗੱਲਾਂ ਸੁਣ ਕੇ ਹੀ ਮਨ ਖੁਸ਼ ਹੋ ਜਾਂਦਾ ਹੈ। ਗੁਰਮੀਤ ਕੌਰ ਮਲੋਟ ਤੋਂ, thank you ਭੈਣ, thank you so ਮੱਚ। ਇਹਨਾਂ ਨਾਲ ਮੇਰੀ ਗੱਲਬਾਤ ਵੀ ਹੁੰਦੀ ਰਹਿੰਦੀ ਹੈ ਅਕਸਰ, ਇਹ ਫੋਨ ਕਰਦੇ ਰਹਿੰਦੇ ਨੇ। ਮਲੱਠੀ ਪਾਊਡਰ ਪਾ ਸਕਦੇ ਆ ਮੁਲੱਠੀ ਦੀ ਜਗ੍ਹਾ? ਮਲੱਠੀ ਜਿਹੜਾ ਸਕਰੱਬ ਤੇ ਸੀਰਮ ਹੈ ਨਾ ਜੀ, ਮੈਂ ਤੁਹਾਨੂੰ ਦੱਸਾਂ, ਜਿਹੜਾ ਸਕਰੱਬ ਹੈਗਾ ਉਹਦੇ ਵਿੱਚ ਤਾਂ ਆਪਾਂ ਘਰੇ ਗ੍ਰਾਈਂਡ ਕਰਕੇ ਮਲੱਠੀ ਹੈਗੀ ਹੈ ਜਿਹੜੀ, ਉਹ ਥੋੜੀ ਛਾਣ ਕੇ ਫਿਰ ਪਾਉਣੀ ਹੈ, ਠੀਕ ਹੈ ਜੀ। ਤੇ ਜੇ ਆਪਾਂ ਯੂਜ਼ ਕਰਨਾ ਹੈਗਾ ਸੀਰਮ, ਉਹਦੇ ਵਿੱਚ ਤੁਸੀਂ ਮਲੱਠੀ ਪਾਊਡਰ ਨਹੀਂ ਪਾਉਣਾ ਹੈਗਾ, ਸਾਬਤ ਮਲੱਠੀ ਹੈ ਜਿਹੜੀ ਉਹੀ ਪਾਉਣੀ ਹੈ। ਤੇ ਸੀਰਮ ਦਾ ਤਾਂ ਜੀ ਇੰਨੇ ਕੁ ਅੱਛੇ ਰਿਜ਼ਲਟ ਆਏ ਨੇ, ਇੰਨਾ ਅੱਛਾ ਰਿਜ਼ਲਟ ਆਇਆ। ਮੈਂ ਤੁਹਾਨੂੰ ਨਾ ਆਪਣੀ ਗੱਲ ਦੱਸਦਾ, ਭੈਣਾਂ ਦੀ ਗੱਲ ਤਾਂ ਮੈਨੂੰ ਲੱਗਦਾ ਵਿੱਚ ਹੀ ਨਾ ਰਹਿ ਜੇ, ਫਿਰ ਇੱਕ ਅੱਧੇ ਨਾਮ ਹੋਰ ਬੋਲਦਾ। ਤੇ ਲਓ ਜੀ, ਕਿਰਨਦੀਪ ਕੌਰ, ਸਤਿ ਸ਼੍ਰੀ ਅਕਾਲ ਭੈਣੇ, ਬਹੁਤ ਵਧੀਆ ਵੀਡੀਓ, ਧੰਨਵਾਦ। ਜਲਾਲ ਦੀ ਬਾਦ ਰਾਏਕੋਟ ਲੁਧਿਆਣਾ, ਸਾਡਾ ਨਾਮ ਬੋਲਣਾ ਬੋਲਤਾ ਜੀ ਆਪਾਂ ਕੱਲ ਦਾ ਮੇਰੇ ਖਿਆਲ ਸਕਰੀਨਸ਼ਾਟ ਹੈ ਇਹ। ਹਾਂ, ਇਹ ਉਹੀ ਹੈ, ਉਹ ਤੁਹਾਡੇ ਪਿੰਡ 'ਚ ਵਿਆਹੀ ਹੋਈ ਹੈ, ਕਹਿੰਦੇ ਸੀਗੇ ਮੇਰੀ ਭੈਣ, ਉਹਨਾਂ ਦੇ ਦੋ ਬੱਚੇ ਆ। ਚਲੋ ਇਹਨਾਂ ਨੇ ਹਜੇ ਭੈਣ ਨੇ ਦੱਸਿਆ ਨਹੀਂ ਹੈਗਾ ਵੀ ਉਹ ਮੇਰੇ ਸਹੁਰਿਆਂ ਦੇ ਪਿੰਡ ਦੀ ਗੱਲ ਕਰਦੇ ਨੇ ਕਿ ਮੇਰੇ ਪੇਕਿਆਂ ਦੇ ਪਿੰਡ ਦੀ, ਮੈਂ ਕੱਲ ਵੀ ਕਿਹਾ ਸੀਗਾ, ਅਜੇ ਮੇਰੇ ਖਿਆਲ ਉਹਨਾਂ ਨੇ ਕੁਝ ਮੈਨੂੰ ਇਦਾਂ ਦੱਸਿਆ ਨਹੀਂ ਹੈਗਾ। ਤੇ ਲਓ ਜੀ, ਮੈਂ ਨਾ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ। ਅੱਜ ਅਸੀਂ ਜਦੋਂ ਸਕੂਲ ਦੇ ਵਿੱਚ ਸਟਾਫ ਰੂਮ ਦੇ ਵਿੱਚ ਬੈਠੇ ਸੀਗੇ ਨਾ, ਤੇ ਮੈਂ ਅੱਜ ਹੀ ਸੀਰਮ ਲਾ ਕੇ ਗਈ ਸੀ, ਕਿਉਂਕਿ ਮੇਰਾ ਸੀਰਮ ਹੀ ਰੈਡੀ ਕੱਲ ਹੋਇਆ ਸੀਗਾ। ਇੱਕ ਤਾਂ ਮੈਂ ਤੁਹਾਨੂੰ ਕੱਲ ਵਾਲੇ ਬਲੌਗ ਦੇ ਵਿੱਚ ਰਾਤ ਨੂੰ ਲਾ ਕੇ ਦਿਖਾਇਆ ਸੀ, ਔਰ ਇੱਕ ਮੈਂ ਸਵੇਰ ਜਾਣ ਲੱਗੀ ਲਾ ਕੇ ਗਈ ਸੀ। ਇੰਨਾ ਵਧੀਆ ਇਫੈਕਟ ਆਉਂਦਾ ਨਾ ਜੀ, ਤੁਸੀਂ ਯਕੀਨ ਮੰਨਿਓ, ਤੁਸੀਂ ਕਹੋਗੇ ਸ਼ਾਇਦ ਤੁਸੀਂ ਐਵੇਂ ਆਪਣੀ ਪ੍ਰੇਜ਼ ਕਰਦੇ ਹੋ, ਮੈਂ ਆਪਣੀ ਪ੍ਰੇਜ਼ ਨਹੀਂ ਕਰ ਰਹੀ, ਤੁਸੀਂ ਖੁਦ ਬਣਾਇਓ, ਤੁਹਾਨੂੰ ਖੁਦ ਪਤਾ ਲੱਗੂਗਾ। ਮੈਂ ਨਾ ਮਤਲਬ ਕਿ ਉਹ ਲਾ ਕੇ ਗਈ, ਤੇ ਸਾਡੇ ਮਤਲਬ ਸਟਾਫ ਰੂਮ ਦੇ ਵਿੱਚ ਐਂ ਬੈਠੇ, ਤੇ ਸਾਡੇ ਮੈਡਮ ਨੇ ਉੱਥੇ ਬੇਅੰਤ ਮੈਡਮ, ਤੇ ਉਹਨਾਂ ਨੇ ਨਾ ਪੱਖਾ ਚਲਾਤਾ। ਤੇ ਜਦੋਂ ਉਹਨਾਂ ਨੇ ਪੱਖਾ ਚਲਾਇਆ ਤੇ ਮੈਂ ਕਿਹਾ ਵੀ, ਮਨਪ੍ਰੀਤ ਕਹਿੰਦੀ ਵੀ ਠੰਡ ਲੱਗਦੀ ਹੈ ਮੈਡਮ, ਪੱਖਾ ਚਲਾ ਲਿਆ ਤੁਸੀਂ? ਤੇ ਕਹਿੰਦੇ ਲੈ ਹੋਰ, ਮੇਰੇ ਵੱਲ ਦੇਖ ਕੇ ਕਹਿੰਦੇ ਇਹਨਾਂ ਨੂੰ ਤਾਂ ਪਸੀਨਾ ਆਈ ਜਾਂਦਾ, ਕਹਿੰਦੇ ਤਾਂ ਕਰਕੇ ਮੈਂ ਪੱਖਾ ਚਲਾਇਆ। ਮੈਂ ਕਿਹਾ ਮੈਨੂੰ ਤਾਂ ਪਸੀਨਾ ਨਹੀਂ ਆਇਆ ਹੈਗਾ, ਮੈਨੂੰ ਤਾਂ ਠੰਡ ਲੱਗਦੀ ਹੈ। ਕਹਿੰਦੇ ਮੈਨੂੰ ਤਾਂ ਐਂ ਲੱਗਿਆ ਤੁਹਾਡੇ ਪਸੀਨਾ ਆਇਆ, ਮੇਰਾ ਮੂੰਹ ਇੰਨਾ ਜ਼ਿਆਦਾ ਸ਼ਾਈਨ ਕਰ ਰਿਹਾ ਸੀ। ਮੈਂ ਕਿਹਾ ਅੱਜ ਮੈਨੂੰ ਪਤਾ ਲੱਗਿਆ ਕਿ ਮੇਰੇ ਬਿਨਾਂ ਦੱਸੇ ਤੋਂ ਵੀ ਅੱਜ ਮੈਂ ਕੁਝ ਲਾਇਆ ਸੀ ਫੇਸ ਤੇ, ਤੇ ਤੁਹਾਨੂੰ ਉਹਦਾ ਪਤਾ ਵੀ ਲੱਗਿਆ, ਕਿਉਂਕਿ ਉਹ ਸ਼ਾਈਨ ਕਰ ਰਿਹਾ ਸੀ ਔਰ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਮੈਨੂੰ ਪਸੀਨਾ ਆਇਆ ਹੋਇਆ। ਇੰਨਾ ਕੁ ਵਧੀਆ ਇਫੈਕਟ ਆਉਂਦਾ ਨਾ ਜੀ ਸੀਰਮ ਦਾ, ਤਾਂ ਯਕੀਨ ਮੰਨਿਓ, ਤੁਸੀਂ ਜ਼ਰੂਰ ਯੂਜ਼ ਕਰਿਓ, ਉਹ ਬਣਾਇਓ। ਹਾਂ ਬਾਈ, ਸਤਿ ਸ਼੍ਰੀ ਅਕਾਲ। ਲਓ ਜੀ, ਬਾਹਰ ਕੋਈ ਆ ਗਿਆ ਸੀਗਾ ਬਾਈ ਆਪਣਾ ਜਿਹੜਾ ਸਬਜ਼ੀਆਂ ਲਵਾਈਆਂ ਨੇ ਜਿਹਦੇ ਤੋਂ, ਤੇ ਮੈਨੂੰ ਉਧਰ ਜਾਣਾ ਪੈ ਗਿਆ। ਤੇ ਆਪਣੀ ਵੀਡੀਓ ਸੀ ਜਿਹੜੀ ਵਿੱਚ ਹੀ ਥੋੜੀ ਜਿਹੀ ਛੁੱਟ ਗਈ ਸੀ, ਵੈਸੇ ਤਾਂ ਐਂਡ ਹੀ ਕਰਨਾ ਆਪਾਂ ਵੀਡੀਓ ਦਾ ਹੁਣ, ਕਿ ਤੁਸੀਂ ਉਹ ਸੀਰਮ ਹੈ ਜਿਹੜਾ ਜ਼ਰੂਰ ਬਣਾਉਣਾ। ਮੈਂ ਤੁਹਾਨੂੰ ਬਸ ਨੈਕਸਟ ਵੀਡੀਓ ਜਾਂ ਉਸ ਤੋਂ ਨੈਕਸਟ ਵੀਡੀਓ ਜਿਹੜੀ ਫੇਰ ਦਊਂਗੀ, ਤੇ ਤੁਸੀਂ ਉਹ ਸੀਰਮ ਵੀ ਤੇ ਸਕਰਬ ਵੀ ਜ਼ਰੂਰ ਬਣਾਇਓ ਪਲੀਜ਼, ਮੇਰੀ ਰਿਕੁਐਸਟ ਹੀ ਆ ਤੁਹਾਨੂੰ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਤੁਸੀਂ ਖੁਦ ਦੇਖੋ ਉਹ ਯੂਜ਼ ਕਰਕੇ, ਤੁਹਾਨੂੰ ਖੁਦ ਪਤਾ ਲੱਗੂਗਾ ਕਿ ਕਿੰਨੀ ਵਧੀਆ ਚੀਜ਼ ਹੈਗੀ ਹੈ। ਇੱਕ ਭੈਣ ਨੇ ਕਿਹਾ ਸੀਗਾ ਕਿ ਮੈਂ ਨਾ ਮਲੱਠੀ ਪਾਊਡਰ ਜਿਹੜਾ ਉਹ ਦੁੱਧ 'ਚ ਕਿ ਦਹੀਂ 'ਚ ਪਾ ਕੇ ਲਾਇਆ, ਮੈਨੂੰ ਕੋਈ ਖਾਸ ਇਫੈਕਟ ਨਹੀਂ ਹੋਇਆ। ਤੁਸੀਂ ਨਾ ਜੀ ਵੇਸਣ ਤੇ ਮਲੱਠੀ ਪਾਊਡਰ ਇੱਕੋ ਜਿਹੀ ਕੁਆਂਟੀਟੀ ਦੇ ਵਿੱਚ ਲੈਣਾ ਹੈ ਤੇ ਦੁੱਧ ਦੇ ਨਾਲ ਜਾਂ ਰੋਜ਼ ਵਾਟਰ ਦੇ ਵਿੱਚ ਪੇਸਟ ਬਣਾ ਕੇ ਉਹ ਲਾਉਣਾ, ਇਕੱਲੀ ਮਲੱਠੀ ਨਹੀਂ ਲਾਉਣੀ ਹੈਗੀ, ਠੀਕ ਹੈ ਜੀ। ਤੇ ਫਿਰ ਦੇਖਿਓ ਰਿਜ਼ਲਟ ਕਿਉਂ ਨਹੀਂ ਆਊਗਾ, ਪਿਗਮੈਂਟੇਸ਼ਨ ਵੀ ਠੀਕ ਹੁੰਦੀ ਹੈ ਜੀ ਇਹਦੇ ਨਾਲ, ਠੀਕ ਹੈ। ਤੇ ਆਪਾਂ ਹੌਲੀ ਹੌਲੀ ਟਰਨ ਬਾਏ ਟਰਨ ਸਾਰੀਆਂ ਵੀਡੀਓਜ਼ ਹੈ ਤੁਹਾਨੂੰ ਦਿੰਦੇ ਰਹਾਂਗੇ, ਠੀਕ ਹੈ ਜੀ। Thank you so much.